ਕਰਾਂਗੇ। ਆਗੂ ਵਿਰੋਧੀ ਧਿਰ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਜੋ ਬੱਤੀ ਬੰਬਾਂ ਵਾਲਾ ਬਿਆਨ ਦਿੱਤਾ ਸੀ, ਉਸ ਨੂੰ ਲੈ ਕੇ ਸਰਗਰਮੀਆਂ ਲਗਾਤਾਰ ਤੇਜ਼ ਨੇ, ਲਗਾਤਾਰ ਬਿਆਨ ਵੀ ਸਾਹਮਣੇ ਆ ਰਹੇ ਨੇ ਤੇ ਅੱਜ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਅਹਿਮ ਸੁਣਵਾਈ ਵੀ ਹੋਣ ਜਾ ਰਹੀ ਹੈ। ਪਿਛਲੀ ਸੁਣਵਾਈ ਦੇ ਮੌਕੇ ਹਾਈ ਕੋਰਟ ਨੇ ਬਾਜਵਾ ਦੀ ਗ੍ਰਿਫਤਾਰੀ ਤੇ ਰੋਕ ਲਗਾ ਦਿੱਤੀ ਸੀ, ਲੇਕਿਨ ਐਫ ਆਈ ਆਰ ਜੋ ਹੈ ਉਹ ਬਰਕਰਾਰ ਰਹੇਗੀ, ਇਹ ਵੀ ਅਦਾਲਤ ਦੇ ਵੱਲੋਂ ਕਹਿ ਦਿੱਤਾ ਗਿਆ ਸੀ। ਅਦਾਲਤ ਦੇ ਵੱਲੋਂ ਆਦੇਸ਼ ਸੀ ਕਿ ਐਫ ਆਈ ਆਰ ਜੋ ਹੈ ਉਹ ਰੱਦ ਨਹੀਂ ਹੋਏਗੀ, ਲੇਕਿਨ ਫਿਲਹਾਲ ਗ੍ਰਿਫਤਾਰੀ ਤੇ ਰੋਕ ਜੋ ਹੈ ਹਾਈ ਕੋਰਟ ਦੇ ਵੱਲੋਂ ਲਗਾਈ ਗਈ ਸੀ। ਤਾਂ ਪੁੱਛ ਪੜਤਾਲ ਦੇ ਲਈ ਆਗੂ ਵਿਰੋਧੀ ਧਿਰ ਪ੍ਰਤਾਪ ਸਿੰਘ ਬਾਜਵਾ ਨੂੰ ਅਗਰ ਸੱਦਿਆ ਜਾਏਗਾ ਤਾਂ ਜਾਣਾ ਪਏਗਾ, ਸਹਿਯੋਗ ਕਰਨਾ ਪਏਗਾ, ਅਦਾਲਤੀ ਆਦੇਸ਼। ਫਿਲਹਾਲ ਬਾਈ ਅਪ੍ਰੈਲ ਤੱਕ ਅਦਾਲਤ ਦੇ ਵੱਲੋਂ ਜੋ ਰੋਕ ਲਗਾਈ ਗਈ ਸੀ ਪ੍ਰਤਾਪ ਸਿੰਘ ਬਾਜਵਾ ਦੀ ਗ੍ਰਿਫਤਾਰੀ ਨੂੰ ਲੈ ਕੇ, ਆਖਰੀ ਦਿਨ ਹੈ ਅੱਜ ਤੇ ਬਾਜਵਾ ਦੇ ਵੱਲੋਂ ਐਫ ਆਈ ਆਰ ਰੱਦ ਕਰਾਉਣ ਦੇ ਲਈ ਜੋ ਪਟੀਸ਼ਨ ਦਾਖਲ ਕੀਤੀ ਸੀ, ਐਫ ਆਈ ਆਰ ਅਦਾਲਤ ਨੇ ਰੱਦ ਨਹੀਂ ਕੀਤੀ, ਲੇਕਿਨ ਇਹ ਆਦੇਸ਼ ਸਨ ਕਿ ਬਾਈ ਅਪ੍ਰੈਲ ਤੱਕ ਬਾਜਵਾ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਸਕੇਗਾ। ਤਾਂ ਅੱਜ ਆਖਰੀ ਦਿਨ ਹੈ। ਅੱਜ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਵਾਰ ਫਿਰ ਤੋਂ ਸੁਣਵਾਈ ਹੋਏਗੀ ਤੇ ਇਹਨਾਂ ਦਿਨਾਂ ਦੇ ਦੌਰਾਨ ਬਾਜਵਾ ਦੇ ਕੋਲੋਂ ਕੀ ਕੋਈ ਪੁੱਛ ਪੜਤਾਲ ਕੀਤੀ ਗਈ, ਕਿਸ ਤਰ੍ਹਾਂ ਦੀ ਪੁੱਛ ਪੜਤਾਲ ਕੀਤੀ ਗਈ, ਕਿਸ ਤਰ੍ਹਾਂ ਦੇ ਕੁਐਸਚਨੇਅਰ ਸਨ, ਕੀ ਜਵਾਬ ਜੋ ਹੈ ਦਿੱਤਾ ਗਿਆ ਹੈ, ਕੀ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਜਾਂਚ ਵਿੱਚ ਸ਼ਾਮਿਲ ਹੋ ਕੇ ਪੂਰਾ ਸਹਿਯੋਗ ਕੀਤਾ ਗਿਆ ਹੈ, ਕੀ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਸਾਰੇ ਸਵਾਲਾਂ ਦੇ ਜਵਾਬ ਦਿੱਤੇ ਗਏ ਨੇ, ਕੀ ਜਾਂਚ ਟੀਮ ਦੇ ਵੱਲੋਂ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਦਿੱਤੇ ਗਏ ਬਿਆਨਾਂ ਤੇ ਸੰਤੁਸ਼ਟੀ ਜ਼ਾਹਿਰ ਹੋਏਗੀ ਜਾਂ ਅਗਲੀ ਕਾਰਵਾਈ ਕੀ ਹੋਏਗੀ। ਇਸ ਨੂੰ ਲੈ ਕੇ ਅੱਜ ਅਦਾਲਤ ਦੇ ਵਿੱਚ ਇੱਕ ਵਾਰ ਫਿਰ ਤੋਂ ਸੁਣਵਾਈ ਹੋਏਗੀ। ਐਫ ਆਈ ਆਰ ਰੱਦ ਕਰਾਉਣ ਦੇ ਲਈ ਪਟੀਸ਼ਨ ਜੋ ਦਾਖਲ ਕੀਤੀ ਸੀ, ਇਸੇ ਤੇ ਸੁਣਵਾਈ ਹੈ ਅੱਜ। ਆਗੂ ਵਿਰੋਧੀ ਧਿਰ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਬੱਤੀ ਬੰਬਾਂ ਵਾਲਾ ਬਿਆਨ ਦਿੱਤਾ ਸੀ ਕਿ ਪੰਜਾਬ ਦੇ ਵਿੱਚ ਪੰਜਾਹ ਬੰਬ ਆ ਚੁੱਕੇ ਨੇ, ਅਠਾਰਾਂ ਚੱਲ ਚੁੱਕੇ ਨੇ, ਬੱਤੀ ਹਾਲੇ ਵੀ ਬਾਕੀ ਨੇ। ਤਾਂ ਪੂਰਾ ਮਾਹੌਲ ਜੋ ਹੈ ਸਿਆਸੀ ਗਲਿਆਰਿਆਂ ਦੇ ਵਿੱਚ ਖਾਸਾ ਮੰਗਿਆ ਰਿਹਾ। ਪ੍ਰਤਾਪ ਸਿੰਘ ਬਾਜਵਾ ਨੂੰ ਲੈ ਕੇ ਸਵਾਲ ਖੜੇ ਕੀਤੇ ਗਏ ਨੇ ਕਿ ਪੂਰੀ ਜਾਣਕਾਰੀ ਦਿਓ, ਅਗਰ ਬੱਤੀ ਬੰਬਾ ਹੋਣ ਦੀ ਜਾਣਕਾਰੀ ਬਾਜਵਾ ਦੇ ਰਹੇ ਨੇ ਤਾਂ ਲੋਕੇਸ਼ਨਸ ਦਾ ਵੀ ਪਤਾ ਹੋਏਗਾ ਬਾਜਵਾ ਨੂੰ, ਜਾਂ ਫਿਰ ਕੌਣ ਟਾਰਗੇਟ ਤੇ ਹੋ ਸਕਦਾ ਹੈ ਇਹ ਵੀ ਜਾਣਕਾਰੀ ਹੋਏਗੀ ਬਾਜਵਾ ਨੂੰ। ਇਸੇ ਕਰਕੇ ਪੁੱਛ ਪੜਤਾਲ ਕੀਤੀ ਗਈ, ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਗਈ ਕਿ ਇਸ ਤਰ੍ਹਾਂ ਦੇ ਜੋ ਬਿਆਨ ਦਿੱਤੇ ਗਏ ਨੇ, ਉਹ ਜੋ ਪਲੇਟਫਾਰਮ ਦਾ ਇਸਤੇਮਾਲ ਕੀਤਾ ਗਿਆ, ਇੱਕ ਮੀਡੀਆ ਪਲੇਟਫਾਰਮ ਤੇ ਜਾ ਕੇ ਬਿਆਨ ਦਿੱਤੇ ਗਏ ਨੇ, ਉਸ ਨੂੰ ਲੈ ਕੇ ਵੀ ਐਫ ਆਈ ਆਰ ਦਰਜ ਕੀਤੀ ਗਈ ਹੈ ਕਿ ਪ੍ਰਤਾਪ ਸਿੰਘ ਬਾਜਵਾ ਦੇ ਕੋਲ ਅਗਰ ਕਿਸੇ ਤਰ੍ਹਾਂ ਦੀ ਕੋਈ ਜਾਣਕਾਰੀ ਹੈ ਤਾਂ ਪੰਜਾਬ ਦੇ ਗ੍ਰਹਿ ਮੰਤਰਾਲੇ ਤੱਕ ਪਹੁੰਚਾਈ ਜਾ ਸਕਦੀ ਸੀ ਗੱਲ ਜੋ ਹੈ, ਜਾਂ ਪੂਰੀ ਜਾਣਕਾਰੀ ਅਗਰ ਕੋਈ ਇਨਫੋਰਮੇਸ਼ਨ ਹੈ, ਅਗਰ ਆਗਾਹ ਕੀਤਾ ਜਾਣਾ ਹੈ ਤਾਂ ਪੰਜਾਬ ਪੁਲਿਸ ਨੂੰ ਜਾਣਕਾਰੀ ਦਿੱਤੀ ਜਾ ਸਕਦੀ ਸੀ, ਲੇਕਿਨ ਮੀਡੀਆ ਪਲੇਟਫਾਰਮ ਤੇ ਆ ਕੇ ਇਸ ਤਰ੍ਹਾਂ ਦੇ ਬਿਆਨਬਾਜ਼ੀ ਦੇ ਕੇ ਇੱਕ ਤਰੀਕੇ ਦੇ ਨਾਲ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ। ਇਹ ਪ੍ਰਤਾਪ ਸਿੰਘ ਬਾਜਵਾ ਦੇ ਇਲਜ਼ਾਮ ਨੇ, ਔਰ ਇਲਜ਼ਾਮ ਇਹ ਵੀ ਜੋ ਪਿਛਲੇ ਦਿਨਾਂ ਦੇ ਦੌਰਾਨ ਆਮ ਆਦਮੀ ਪਾਰਟੀ ਦੇ ਆਗੂਆਂ ਦੀ ਜ਼ੁਬਾਨੀ ਵੀ ਅਸੀਂ ਸੁਣਿਆ ਕਿ ਪ੍ਰਤਾਪ ਸਿੰਘ ਬਾਜਵਾ ਆਮ ਆਦਮੀ ਪਾਰਟੀ ਨੂੰ ਡਾਊਨ ਦਿਖਾਉਣਾ ਚਾਹੁੰਦੇ ਨੇ ਪੰਜਾਬ ਦੇ ਵਿੱਚ ਲੋਕਾਂ ਦੀਆਂ ਨਜ਼ਰਾਂ, ਇਸੇ ਕਰਕੇ ਇਸ ਤਰ੍ਹਾਂ ਦੀ ਬਿਆਨਬਾਜ਼ੀ ਕਰ ਰਹੇ ਨੇ, ਜਨਤਾ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਇੱਕ ਖੌਫਜ਼ਦਾ ਮਾਹੌਲ ਪੈਦਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਔਰ ਅਗਰ ਸੀਰੀਅਸਲੀ ਉਹਨਾਂ ਦੇ ਬਿਆਨ ਨੂੰ ਲਿਆ ਵੀ ਜਾਏ, ਫਿਰ ਇਹ ਬਿਆਨ ਜੋ ਹੈ ਕਿਸ ਆਧਾਰ ਤੇ ਦਿੱਤੇ ਗਏ ਨੇ, ਕਿਸ ਤਰ੍ਹਾਂ ਪੂਰੀ ਇਨਫੋਰਮੇਸ਼ਨ ਹੈ ਬਾਜਵਾ ਦੇ ਕੋਲ, ਤਾਂ ਉਹ ਜਾਣਕਾਰੀ ਬਾਜਵਾ ਨੂੰ ਫਿਰ ਸ਼ੇਅਰ ਕਰਨੀ ਚਾਹੀਦੀ ਹੈ। ਜਾਂਚ ਜੋ ਕਰ ਰਹੀ ਹੈ ਟੀਮ, ਬਾਜਵਾ ਨੂੰ ਲੈ ਕੇ ਲਗਾਤਾਰ ਸਵਾਲਾਂ ਦੇ ਘੇਰੇ ਘੇਰੇ ਦੇ ਵਿੱਚ ਵੀ ਖੜਾ ਕੀਤਾ ਜਾ ਰਿਹਾ। ਕਮਲ ਸਾਡੇ ਨਾਲ ਜੁੜੇ ਨੇ। ਕਮਲ, ਕੀ ਜਾਣਕਾਰੀ, ਗ੍ਰਿਫਤਾਰੀ ਤੇ ਰੋਕ ਜੋ ਲਗਾਈ ਸੀ, ਅੱਜ ਆਖਰੀ ਦਿਨ ਹੈ, ਅੱਜ ਇੱਕ ਵਾਰ ਫਿਰ ਤੋਂ ਅਦਾਲਤ ਦੇ ਵਿੱਚ ਸੁਣਵਾਈ ਹੋਏਗੀ, ਕਿੰਨੇ ਵਜੇ ਸੁਣਵਾਈ ਹੈ?
ਇਹ ਬਿਲਕੁਲ ਗਗਨ, ਦੇਖੋ, ਖਾਸ ਤੌਰ ਤੇ ਪ੍ਰਤਾਪ ਸਿੰਘ ਬਾਜਵਾ ਵਿਰੋਧੀ ਧਿਰ ਦੇ ਨੇਤਾ ਤੇ ਪੰਜਾਬ ਕਾਂਗਰਸ ਦੇ ਸੀਨੀਅਰ ਆਗੂ ਨੇ, ਉਹਨਾਂ ਵੱਲੋਂ ਬੀਤੇ ਸਮੇਂ ਦੇ ਵਿੱਚ ਇੱਕ ਜੋ ਮੀਡੀਆ ਦੇ ਵਿੱਚ ਸਟੇਟਮੈਂਟ ਦਿੱਤੀ ਗਈ ਸੀਗੀ, ਜੋ ਗ੍ਰਨੇਡ ਨੂੰ ਲੈ ਕੇ ਸਟੇਟਮੈਂਟ ਦਿੱਤੀ ਗਈ ਸੀਗੀ ਅਤੇ ਉਸ ਤੋਂ ਬਾਅਦ ਪੰਜਾਬ ਪੁਲਿਸ ਵੱਲੋਂ ਸਖਤੀ ਵਰਤਦਿਆਂ ਹੋਇਆਂ ਜਿਹੜੇ ਸਭ ਤੋਂ ਪਹਿਲਾਂ ਤਾਂ ਪੁੱਛਗਿੱਛ ਕੀਤੀ ਗਈ, ਪਰ ਪ੍ਰਤਾਪ ਸਿੰਘ ਬਾਜਵਾ ਹੋਰਾਂ ਵੱਲੋਂ ਸੋਰਸ ਨਹੀਂ ਦੱਸਿਆ ਗਿਆ ਸੀਗਾ, ਜਿਸ ਤੋਂ ਬਾਅਦ ਕਹਿ ਸਕਦੇ ਆ ਪੰਜਾਬ ਪੁਲਿਸ ਵੱਲੋਂ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਸੀਗਾ।
ਹੂੰ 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 ਹੂੰ
ਹਾਲਾਂਕਿ ਉਸ ਤੋਂ ਬਾਅਦ ਪੁੱਛਗਿੱਛ ਵੀ ਹੋਈ, ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਹਾਈ ਕੋਰਟ ਦਾ ਰੁਖ ਵੀ ਅਖਤਿਆਰ ਕੀਤਾ ਸੀਗਾ ਅਤੇ ਹਾਈ ਕੋਰਟ ਦੇ ਵਿੱਚ ਜੋ ਇੱਕ ਖਾਸ ਰਾਹਤ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੂੰ ਮਿਲੀ ਸੀਗੀ ਕਿ ਉਹਨਾਂ ਨੂੰ ਇੱਕ ਹਫ਼ਤੇ ਤੱਕ ਉਹਨਾਂ ਦੀ ਗ੍ਰਿਫਤਾਰੀ ਤੇ, ਜਾਣੀ ਕਿ ਬਾਈ ਤਰੀਕ ਤੱਕ, ਅੱਜ ਤਰੀਕ ਤੱਕ ਗ੍ਰਿਫਤਾਰੀ ਤੇ ਰੋਕ ਲਗਾ ਦਿੱਤੀ ਸੀ। ਦੂਸਰੇ ਤਰਫ ਇੱਕ ਝਟਕਾ ਵੀ ਜ਼ਰੂਰ ਜੋ ਕਿਤੇ ਨਾ ਕਿਤੇ ਕਹਿ ਸਕਦੇ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੂੰ ਮਿਲਿਆ ਸੀਗਾ ਕਿ ਐਫ ਆਈ ਆਰ ਰੱਦ ਕਰਨ ਨੂੰ ਲੈ ਕੇ ਜੋ ਅਪੀਲ ਕੀਤੀ ਸੀ, ਉਹ ਜਿਹੜੀ ਐਫ ਆਈ ਆਰ ਰੱਦ ਨਹੀਂ ਹੋਈ ਸੀਗੀ।
ਠੀਕ
ਹਾਲਾਂਕਿ ਅੱਜ ਦੇਖਣਾ ਹੋਏਗਾ ਕਿਉਂਕਿ ਉਸ ਦੇ ਮਾਮਲੇ ਦੇ ਵਿੱਚ ਅਗਲੀ ਇੱਕ ਤਰੀਕ ਪਾ ਦਿੱਤੀ ਗਈ ਸੀਗੀ ਅਤੇ ਅੱਜ ਦੁਬਾਰਾ ਤੋਂ ਇਸ ਮਾਮਲੇ ਤੇ ਸੁਣਵਾਈ ਹੋਏਗੀ।
ਠੀਕ
ਦੋ ਚੀਜ਼ਾਂ ਨੇ ਅੱਜ ਦੀ ਇਸ ਮਾਮਲੇ ਤੇ ਸੁਣਵਾਈ ਦੇ ਵਿੱਚ, ਇਹ ਦੇਖਣਾ ਹੋਏਗਾ ਕਿ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੀ ਗ੍ਰਿਫਤਾਰੀ ਤੇ ਰੋਕ ਜਿਹੜੀ ਕਿ ਅੱਗੇ ਵੀ ਇਸੇ ਤਰੀਕੇ ਵਧਾਈ ਜਾਂਦੀ ਹੈ ਜਾਂ ਐਫ ਆਈ ਆਰ ਰੱਦ ਕੀਤੀ ਜਾਂਦੀ ਹੈ ਜਾਂ ਐਫ ਆਈ ਆਰ ਰੱਦ ਕਰਨ ਨੂੰ ਲੈ ਕੇ ਇਹ ਮਨਾ ਕਰ ਦਿੱਤਾ ਜਾਂਦਾ, ਇਨਕਾਰ ਕਰ ਦਿੱਤਾ ਜਾਂਦਾ ਅਤੇ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੂੰ ਗ੍ਰਿਫਤਾਰ ਵੀ ਕੀਤਾ ਜਾ ਸਕਦਾ ਜੇਕਰ ਉਹਨਾਂ ਤੇ ਰੋਕ ਇਸੇ ਤਰੀਕੇ ਨਹੀਂ ਲੱਗਦੀ ਗ੍ਰਿਫਤਾਰੀ ਤੇ, ਤਾਂ ਉਸ ਤੋਂ ਬਾਅਦ ਕਿਤੇ ਨਾ ਕਿਤੇ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ।
ਹੂੰ ਹੂੰ ਹੂੰ
ਜਦੋਂ ਪਿਛਲੀ ਤਰੀਕ ਦੇ ਦੌਰਾਨ ਸੁਣਵਾਈ ਹੋਈ ਸੀਗੀ, ਪਿਛਲੀ ਸੁਣਵਾਈ ਜਦੋਂ ਹੋਈ ਸੀਗੀ, ਉਸ ਸੁਣਵਾਈ ਵੇਲੇ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੇ ਵਕੀਲਾਂ ਨੇ ਪੱਖ ਰੱਖਿਆ ਸੀਗਾ ਕਿ ਜੋ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਸਟੇਟਮੈਂਟ ਦਿੱਤੀ ਸੀਗੀ ਮੀਡੀਆ ਦੇ ਵਿੱਚ, ਉਹ ਇੱਕ ਅਖਬਾਰ ਦੇ ਵਿੱਚ ਸਟੇਟਮੈਂਟ ਲੱਗੀ ਹੋਈ ਸੀਗੀ ਅਤੇ ਉਸੇ ਸਟੇਟਮੈਂਟ ਦੇ ਆਧਾਰ ਤੇ ਅੱਗੇ ਜਿਹੜੇ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਇਹ ਆਪਣੀ ਸਟੇਟਮੈਂਟ ਦਿੱਤੀ ਸੀ।
ਹੂੰ ਹੂੰ ਹੂੰ
ਪਰ ਦੂਸਰੇ ਤਰਫ ਜੋ ਪੰਜਾਬ ਪੁਲਿਸ ਵੱਲੋਂ ਜਿਹੜੇ ਵਕੀਲ, ਸਰਕਾਰ ਵੱਲੋਂ ਵਕੀਲ ਪੇਸ਼ ਹੋਏ ਸਨ, ਉਹਨਾਂ ਨੇ ਤਰਕ ਦਿੱਤਾ ਸੀਗਾ ਕਿ ਦੋਨੇ ਸਟੇਟ ਸਟੇਟਮੈਂਟਾਂ ਨੇ ਜਿਹੜੀਆਂ ਉਹ ਵੱਖੋ ਵੱਖਰੀਆਂ ਨੇ। ਹਾਲਾਂਕਿ ਉਸ ਦੇ ਵਿੱਚ ਗ੍ਰਨੇਡ ਦਾ ਜ਼ਰੂਰ ਜ਼ਿਕਰ ਹੋ ਰਿਹਾ, ਇਸ ਦੇ ਵਿੱਚ ਗ੍ਰਨੇਡ ਦਾ ਜ਼ਿਕਰ ਜ਼ਰੂਰ ਹੋ ਰਿਹਾ, ਪਰ ਜੋ ਅੰਕੜਾ ਹੈ ਕਿ ਅੰਕੜਾ ਸਹੀ ਤਰੀਕੇ ਦੇ ਜ਼ਰੀਏ ਜਿਹੜਾ ਮੈਚ ਹੈ ਜਿਹੜਾ ਨਹੀਂ ਹੋ ਰਿਹਾ, ਜਿਸ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ ਕਿਤੇ ਨਾ ਕਿਤੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ ਅਤੇ ਉਸੇ ਦੇ ਚੱਲਦੇ ਜਿਹੜਾ ਪੰਜਾਬ ਪੁਲਿਸ ਵੱਲੋਂ ਇਹ ਮਾਮਲਾ ਜਿਹੜਾ ਦਰਜ ਕੀਤਾ ਗਿਆ ਸੀਗਾ ਅਤੇ ਅੱਜ ਇਸੇ ਮਾਮਲੇ ਦੇ ਵਿੱਚ ਜਦੋਂ ਕਿਸੇ ਦੇ ਬਾਰਾਂ ਇੱਕ ਵਜੇ ਦੇ ਆਸ-ਪਾਸ ਸੁਣਵਾਈ ਹੋਏਗੀ ਅਤੇ ਉਸ ਸਮੇਂ ਦੇਖਣਾ ਹੋਏਗਾ ਕਿ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੀਆਂ ਹੁਣ ਅੱਗੇ ਮੁਸ਼ਕਲਾਂ ਵੱਧਦੀਆਂ ਨੇ ਜਾਂ ਕਿ ਸਕਦੇ ਉਹਨਾਂ ਨੂੰ ਕੋਈ ਵੱਡੀ ਰਾਹਤ ਅੱਜ ਹਾਈ ਕੋਰਟ ਤੋਂ ਮਿਲਦੀ ਹੈ।
ਹੂੰ ਜਾਂਚ ਜੋ ਕੀਤੀ ਜਾ ਰਹੀ ਹੈ ਔਰ ਪੁੱਛ ਪੜਤਾਲ ਦੇ ਲਈ ਬਾਜਵਾ ਨੂੰ ਫਿਰ ਤੋਂ ਸੱਦਿਆ ਗਿਆ ਸੀ ਅਦਾਲਤੀ ਆਦੇਸ਼ਾਂ ਤੋਂ ਬਾਅਦ, ਔਰ ਉਸ ਜਾਂਚ ਦੇ ਤੋਂ ਬਾਅਦ ਜੋ ਹੈ, ਜੋ ਜਾਂਚ ਟੀਮ ਹੈ, ਜੋ ਆਫੀਸਰ ਨੇ, ਉਹਨਾਂ ਦੇ ਵੱਲੋਂ ਕੋਈ ਜਾਣਕਾਰੀ ਦਿੱਤੀ ਗਈ ਕਿ ਸੋਰਸਸ ਬਾਰੇ ਇਸ ਵਾਰ ਉਹਨਾਂ ਨੇ ਕੋਈ ਖੁਲਾਸਾ ਕੀਤਾ?
ਦੇਖੋ ਗਗਨ, ਕਿਉਂਕਿ ਜਿਸ ਦਿਨ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੂੰ ਜਿਹੜਾ ਦੋ ਵਾਰ ਜਿਹੜੀ ਟੀਮ ਵੱਲੋਂ ਪੁੱਛਗਿੱਛ ਕੀਤੀ ਜਾ ਚੁੱਕੀ ਹੈ, ਪਹਿਲਾ ਦਿਨ ਜਿਸ ਦਿਨ ਕਹਿ ਸਕਦੇ ਸਟੇਟਮੈਂਟ ਜਨਤਕ ਹੋਈ ਸੀਗੀ, ਉਸ ਦਿਨ ਹੀ ਜੋ ਪੰਜਾਬ ਪੁਲਿਸ ਦੇ ਕੁਝ ਸੀਨੀਅਰ ਅਧਿਕਾਰੀ ਸਨ, ਉਹਨਾਂ ਨੇ ਘਰ ਜਾ ਕੇ ਪ੍ਰਤਾਪ ਸਿੰਘ ਬਾਜਵਾ ਹੋਰਾਂ ਤੋਂ ਜਿਹੜੀ ਜਾਣਕਾਰੀ ਪੁੱਛੀ ਸੀਗੀ, ਕਿਉਂਕਿ ਇਹ ਮੁੱਦਾ ਦੇਖਿਆ ਜਾਵੇ ਬਹੁਤ ਸੈਂਸਿਟਿਵ ਮੁੱਦਾ ਸੀਗਾ, ਕਿਉਂਕਿ ਇੱਕ ਗ੍ਰਨੇਡ ਪਏ ਨੇ ਜਾਂ ਕਿਸੇ ਦੇ ਹਜੇ ਚੱਲਣ ਵਾਲੇ ਨੇ, ਚੱਲੇ ਨਹੀਂ ਗਏ, ਉਸ ਨੂੰ ਲੈ ਕੇ ਪ੍ਰਤਾਪ ਸਿੰਘ ਬਾਜਵਾ ਹੋਰਾਂ ਕੋਲ ਕੀ ਜਾਣਕਾਰੀ ਸੀਗੀ। ਤਾਂ ਸਭ ਤੋਂ ਪਹਿਲਾਂ ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਪ੍ਰਤਾਪ ਸਿੰਘ ਬਾਜਵਾ ਹੋਰਾਂ ਕੋਲ ਗਏ ਸਨ ਕਿ ਉਹਨਾਂ ਤੋਂ ਸੋਰਸ ਪਤਾ ਕੀਤਾ ਜਾ ਸਕੇ ਕਿ ਉਹਨਾਂ ਦਾ ਸੋਰਸ ਕੀ ਹੈ, ਕਿੱਥੋਂ ਉਹਨਾਂ ਕੋਲ ਇਨਫੋਰਮੇਸ਼ਨ ਆਈ, ਉਸ ਤੋਂ ਬਾਅਦ ਅੱਗੇ ਜਿਹੜੀ ਕਾਰਵਾਈ ਹੈ ਪੁਲਿਸ ਦੇ ਤੌਰ ਤੇ ਕੀਤੀ ਜਾ ਸਕੇ।
ਹੂੰ
ਪਰ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਉਸ ਸਮੇਂ ਜਿਹੜਾ ਸੋਰਸ ਦੱਸਣ ਤੋਂ ਜਿਹੜੇ ਕੋਰੀ ਨਾ ਕਰ ਦਿੱਤੀ ਸੀਗੀ, ਜਿਸ ਤੋਂ ਬਾਅਦ ਜੋ ਪੰਜਾਬ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਸੀਗਾ, ਸੰਮਨ ਜਾਰੀ ਕਰ ਦਿੱਤੇ ਗਏ ਸਨ, ਪਰ ਉਸ ਦਿਨ ਪ੍ਰਤਾਪ ਸਿੰਘ ਬਾਜਵਾ ਪੇਸ਼ ਨਹੀਂ ਹੋਏ ਸਨ ਪੁਲਿਸ ਦੀ ਜੋ ਟੀਮ ਹੈ ਉਸ ਦੇ ਅੱਗੇ।
ਹੂੰ
ਉਸ ਤੋਂ ਅਗਲੇ ਦਿਨ ਜਿਹੜੀ ਕਿ ਜ਼ਰੂਰ ਪੁੱਛਗਿੱਛ ਹੋਈ ਸੀ, ਕੁਝ ਘੰਟੇ ਜਿਹੜੀ ਪੁੱਛਗਿੱਛ ਕਹਿ ਸਕਦੇ ਸਾਈਬਰ ਪੁਲਿਸ ਸਟੇਸ਼ਨ ਮੋਹਾਲੀ ਵਿਖੇ ਚੱਲੀ ਸੀਗੀ, ਉਸ ਦੇ ਵਿੱਚ ਬਹੁਤ ਸਾਰੇ ਸਵਾਲ ਸਨ ਜਿਨ੍ਹਾਂ ਦੇ ਜਿਹੜੇ ਜਵਾਬ ਪ੍ਰਤਾਪ ਸਿੰਘ ਬਾਜਵਾ ਹੋਰਾਂ ਤੋਂ ਪੁੱਛੇ ਗਏ ਸਨ।
ਹੂੰ
ਕੁਝ ਸਵਾਲਾਂ ਦੇ ਵਿੱਚ ਤਾਂ ਪ੍ਰਤਾਪ ਸਿੰਘ ਬਾਜਵਾ ਜਿਹੜੇ ਜਵਾਬ ਦਿੰਦੇ ਹੋਏ ਨਜ਼ਰ ਆਏ, ਪਰ ਕੁਝ ਸਵਾਲ ਅਜਿਹੇ ਸਨ ਜਿਨ੍ਹਾਂ ਦੇ ਵਿੱਚ ਕਿਤੇ ਨਾ ਕਿਤੇ ਇਹ ਜੋ ਕੋਆਰਡੀਨੇਟ ਕਰਦੇ ਹੋਏ ਨਜ਼ਰ ਨਹੀਂ ਆਏ, ਜਾਂ ਕਹਿ ਸਕਦੇ ਆ ਆਪਣੇ ਜਿਹੜੇ ਸਵਾਲ ਸੀਗੇ ਉਹਨਾਂ ਦੇ ਜਵਾਬ ਦਿੰਦੇ ਹੋਏ ਨਜ਼ਰ ਨਹੀਂ ਆਏ। ਤਾਂ ਜਿਸ ਤੋਂ ਬਾਅਦ ਕਹਿ ਸਕਦੇ ਪੰਜਾਬ ਪੁਲਿਸ ਵੱਲੋਂ ਉਹ ਜਿਹੜਾ ਕਹਿ ਸਕਦੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਲਈ ਗਈ ਸੀਗੀ।
ਹੂੰ
ਹਾਲਾਂਕਿ ਹੁਣ ਇੱਕ ਹਫ਼ਤਾ ਗ੍ਰਿਫਤਾਰੀ ਨਹੀਂ ਹੋ ਸਕਦੀ ਸੀ। ਜੇਕਰ ਅੱਜ ਰਾਹਤ ਹਟਦੀ ਆ ਤਾਂ ਪੁਲਿਸ ਨੂੰ ਜੇਕਰ ਲੱਗਦਾ ਕਿ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੀ ਗ੍ਰਿਫਤਾਰੀ ਜਿਹੜੀ ਕਰਨੀ ਚਾਹੀਦੀ ਹੈ, ਉਹਨਾਂ ਦੀ ਗ੍ਰਿਫਤਾਰੀ ਕਰਕੇ ਜਿਹੜੀ ਪੁੱਛਗਿੱਛ ਤੋਂ ਬਾਅਦ ਪਤਾ ਲੱਗੇਗਾ, ਤਾਂ ਹੋ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੀਆਂ ਮੁਸ਼ਕਲਾਂ ਵੱਧ ਵੀ ਸਕਦੀਆਂ ਨੇ।
ਹੂੰ
ਪਰ ਜੇਕਰ ਅੱਜ ਫਿਰ ਰੋਕ ਹੈ ਜਿਹੜੀ ਗ੍ਰਿਫਤਾਰੀ ਤੇ ਅੱਗੇ ਵਧਾ ਦਿੱਤੀ ਜਾਂਦੀ ਹੈ ਕਿ ਕੁਝ ਸਮਾਂ ਹਜੇ ਗ੍ਰਿਫਤਾਰੀ ਹੋਰ ਨਹੀਂ ਹੋ ਸਕਦੀ, ਜਾਂ ਕਿਸੇ ਦੇ ਐਫ ਆਈ ਆਰ ਰੱਦ ਕਰਨ ਨੂੰ ਲੈ ਕੇ ਜਿਹੜਾ ਫੈਸਲਾ ਆ ਸਕਦਾ ਕੋਈ, ਤਾਂ ਉਸ ਤੋਂ ਬਾਅਦ ਕਿਤੇ ਨਾ ਕਿਤੇ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੂੰ ਰਾਹਤ ਵੀ ਮਿਲ ਸਕਦੀ ਹੈ। ਤਾਂ ਸਿੱਧੇ ਤੌਰ ਤੇ ਕਹੀਏ ਕਿ ਅੱਜ ਇੱਕ ਅਹਿਮ ਘੜੀ ਹੈ ਜਿਹੜੀ ਪ੍ਰਤਾਪ ਸਿੰਘ ਬਾਜਵਾ ਹੋਰਾਂ ਵਾਸਤੇ, ਕਿ ਅੱਜ ਉਹਨਾਂ ਨੂੰ ਰਾਹਤ ਮਿਲਦੀ ਹੈ ਜਾਂ ਕਿਸੇ ਦੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੀਆਂ ਮੁਸ਼ਕਲਾਂ ਵੱਧਦੀਆਂ ਨੇ, ਉਹ ਅੱਜ ਤੈਅ ਹੋਏਗਾ।
ਬਿਲਕੁਲ, ਜਾਣਕਾਰੀ ਜੋ ਹੈ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਇਹ ਜਟਾਉਣ ਦੀ ਕੋਸ਼ਿਸ਼ ਜੋ ਹੈ ਕੀਤੀ ਜਾ ਰਹੀ ਆਫੀਸਰਸ ਦੇ ਵੱਲੋਂ, ਕਿਉਂਕਿ ਪੰਜ ਡਬਲਯੂਜ਼ ਨੇ ਔਰ ਇੱਕ ਐਚ ਹੈ, ਜਿਸ ਦੇ ਤਹਿਤ ਜਾਣਕਾਰੀ ਕਿ ਕੀ ਇਨਫੋਰਮੇਸ਼ਨ ਹੈ, ਕਿੱਥੋਂ, ਕਿਵੇਂ, ਕਦੋਂ ਇਨਫੋਰਮੇਸ਼ਨ ਮਿਲੀ ਹੈ ਤੇ ਕੀ ਸੋਰਸ ਕੀ ਹੈ, ਤੇ ਇਸ ਤਰ੍ਹਾਂ ਦੇ ਸਵਾਲ ਨੇ ਜੋ ਜਾਂਚ ਦੇ ਵਿੱਚ ਸ਼ਾਮਿਲ ਕੀਤੇ ਜਾ ਰਹੇ ਨੇ। ਤੁਸੀਂ ਬਣੇ ਰਹਿਣਾ ਸਾਡੇ ਨਾਲ ਕਮਲ, ਇਸ ਖਬਰ ਦੇ ਬਾਰੇ ਅਪਡੇਟ ਤੁਹਾਡੇ ਕੋਲ ਅਸੀਂ ਲੈਂਦੇ ਰਹਾਂਗੇ। ਬਹੁਤ ਸ਼ੁਕਰੀਆ ਫਿਲਹਾਲ ਤੱਕ ਦੀ ਜਾਣਕਾਰੀ ਦੇ ਲਈ।